ਸ਼ਲੋਕ ਮਹਿਲਾ ਪਹਿਲਾ। ਭੂਲੀ ਭੂਲੀ ਮੈਂ ਫਿਰੀ, ਪਾਧਰ ਕਹੈ ਨਾ ਕੋਏ। ਪੁੱਛੋ ਜਾਏ ਸਿਆਣਿਆ, ਦੁਖ ਕਾਟੈ ਮੇਰਾ ਕੋਏ। ਸਤਿਗੁਰ ਸਾਚਾ ਮਨ ਵਸੈ, ਸਾਜਨ ਉਤਹੀ ਠਾਏ। ਨਾਨਕ ਮਨ ਤ੍ਰਿਪਤਾਸੀਐ, ਸਿਫਤੀ ਸਾਚੈ ਨਾਏ। ਮਹਿਲਾ ਤੀਜਾ। ਆਪੇ ਕਰਨੀ ਕਾਰ ਆਪ, ਆਪੇ ਕਰੇ ਰਜ਼ਾਇ। ਆਪੇ ਕਿਸੀ ਬਖਸ਼ ਲੈ, ਆਪੇ ਕਾਰ ਕਮਾਏ। ਨਾਨਕ ਚਾਨਣ ਗੁਰ ਮਿਲੇ, ਦੁਖ ਬਿਖ ਜਾਲੀ ਨਾਏ। ਪੌੜੀ। ਮਾਇਆ ਵੇਖ ਨਾ ਭੁੱਲ ਤੂੰ, ਮਨਮੁਖ ਮੂਰਖਾ। ਚਲਦਿਆਂ ਨਾਲ ਨਾ ਚੱਲਈ, ਸਭ ਝੂਠ ਦਰਬ ਲਖਾ। ਅਗਿਆਨੀ ਅੰਧ ਨਾ ਬੂਝਈ, ਸਿਰ ਉਪਰ ਜਮ ਖੜਗ ਕਲ ਖਾ। ਗੁਰ ਪ੍ਰਸਾਦੀ ਉਬਰੇ, ਜਿਨ ਹਰ ਰਸ ਚਖਾ। ਆਪ ਕਰਾਏ ਕਰੇ ਆਪ, ਆਪੇ ਹਰ ਰਖਾ। ਸ਼ਲੋਕ ਮਹਿਲਾ ਤੀਜਾ। ਜਿਨਾ ਗੁਰ ਨਹੀਂ ਭੇਟਿਆ, ਭੈ ਕੀ ਨਾਹੀ ਬਿੰਦ। ਆਵਣ ਜਾਵਣ ਦੁਖ ਘਣਾ, ਕਦੇ ਨ ਚੂਕੈ ਚਿੰਦ। ਕਾਪੜ ਜਿਵੇਂ ਪਛੋੜੀਐ, ਘੜੀ ਮੋਤ ਘੜੀਆਲ। ਨਾਨਕ ਸੱਚੇ ਨਾਮ ਬਿਨ, ਸਿਰੋਂ ਨਾ ਚੁਕੈ ਜੰਜਾਲ। ਮਹਿਲਾ ਤੀਜਾ। ਤ੍ਰਿਭਵਨ ਢੂੰਡੀ ਸੱਜਣਾ, ਹਉਮੈ ਬੁਰੀ ਜਗਤ। ਨਾ ਝੁਰ ਹੀਅੜੇ ਸੱਚ ਚੋ, ਨਾਨਕ ਸੱਚੋ ਸੱਚ। ਪੌੜੀ। ਗੁਰਮੁਖ ਆਪੇ ਬਖਸ਼ਿਓਨ, ਹਰ ਨਾਮ ਸਮਾਣੇ। ਆਪੇ ਭਗਤੀ ਲਾਇਓਨ, ਗੁਰ ਸ਼ਬਦ ਨੀਸਾਣੇ। ਸਨਮੁਖ ਸਦਾ ਸੋਹਣੇ, ਸੱਚੈ ਦਰ ਜਾਣੇ। ਐਥੈ ਉਥੈ ਮੁਕਤ ਹੈ, ਜਿਨ ਰਾਮ ਪਛਾਣੇ। ਧੰਨ ਧੰਨ ਸੇ ਜਨ, ਜਿਨ ਹਰ ਸੇਵਿਆ, ਤਿਨ ਹਉ ਕੁਰਬਾਣੇ। ਸ਼ਲੋਕ ਮਹਿਲਾ ਪਹਿਲਾ। ਮਹਿਲ ਕੁਚੱਜੀ ਮੜਵੜੀ, ਕਾਲੀ ਮਨੋ ਕੁਸ਼ੁੱਧ। ਜੇ ਗੁਣ ਹੋਵਨ ਤਾਂ ਪਿਰ ਰਵੈ, ਨਾਨਕ ਅਵਗੁਣ ਮੁੰਧ। ਮਹਿਲਾ ਪਹਿਲਾ। ਸਾਚ ਸੀਲ ਸਚ ਸੰਜਮੀ, ਸਾ ਪੂਰੀ ਪਰਵਾਰ। ਨਾਨਕ ਅਹਨਿਸ ਸਦਾ ਭਲੀ, ਪਿਰ ਕੈ ਹੇਤ ਪਿਆਰ। ਪੌੜੀ। ਆਪਣਾ ਆਪ ਪਛਾਣਿਆ, ਨਾਮ ਨਿਧਾਨ ਪਾਇਆ। ਕਿਰਪਾ ਕਰਕੇ ਆਪਣੀ ਗੁਰ ਸ਼ਬਦ ਮਿਲਾਇਆ। ਗੁਰ ਕੀ ਬਾਣੀ ਨਿਰਮਲੀ ਹਰ ਰਸ ਪੀ ਆਇਆ। ਹਰ ਰਸ ਜਿਨੀ ਚਾਖਿਆ ਅਨਰਸ ਠਾਕ ਰਹਾਇਆ। ਹਰ ਰਸ ਪੀ ਸਦਾ ਤ੍ਰਿਪਤ ਭੈ, ਫਿਰ ਤ੍ਰਿਸ਼ਨਾ ਭੁਖ ਗਵਾਇਆ। ਸ਼ਲੋਕ ਮਹਿਲਾ ਤੀਜਾ। ਪਿਰ ਖੁਸ਼ੀਏ ਧਨ ਰਾਵੀਏ, ਧਨ ਔਰ ਨਾਮ ਸ਼ਿੰਗਾਰ। ਨਾਨਕ ਧਨ ਆਗੈ ਖੜੀ ਸ਼ੋਭਾਵੰਤੀ ਨਾਰ। ਮਹਿਲਾ ਪਹਿਲਾ। ਸਸੁਰਾਇ ਪਈਐ ਕੰਤ ਕੀ, ਕੰਤ ਅਗੰਮ ਅਥਾਹ। ਨਾਨਕ ਧੰਨ ਸੁਹਾਗਣੀ, ਜੋ ਭਾਵੈ ਵੇਪਰਵਾਹ। ਪੌੜੀ। ਤਖਤ ਰਾਜਾ ਸੋ ਬਹੈ, ਜੇ ਤਖਤੈ ਲਾਇਕ ਹੋਈ। ਜਿਨੀ ਸੱਚ ਪਛਾਣਿਆ, ਸੱਚ ਰਾਜੇ ਸੇਈ। ਏ ਭੂਪਤ ਰਾਜੇ ਨਾ ਆਖੀਐ, ਦੂਜੈ ਭਾਏ ਦੁਖ ਹੋਈ। ਕੀਤਾ ਕਿਆ ਸਾਲਾਹੀਐ, ਜਿਸ ਜਾਂਦੇ ਬਿਲਮ ਨ ਹੋਈ। ਨਿਹਚਲ ਸੱਚਾ ਏਕ ਹੈ, ਗੁਰਮੁਖ ਬੂਝੈ ਸੋ ਨਿਹਚਲ ਹੋਈ। ਸ਼ਲੋਕ ਮਹਿਲਾ ਤੀਜਾ। ਸਭਨਾ ਕਾ ਪਿਰ ਏਕ ਹੈ, ਪਿਰ ਬਿਨ ਖਾਲੀ ਨਾਹਿ। ਨਾਨਕ ਸੇ ਸੁਹਾਗਣੀ, ਜੇ ਸਤਿਗੁਰ ਮਾਹਿ ਸਮਾਹਿ। ਮਹਿਲਾ ਤੀਜਾ। ਮਨ ਕੇ ਅਧਿਕ ਤਰੰਗ, ਕਿਉ ਦਰ ਸਾਹਿਬ ਛੁੱਟੀਐ। ਜੇ ਰਾਚੈ ਸਚ ਰੰਗ, ਗੂੜ ਰੰਗ ਅਪਾਰ ਕੈ। ਨਾਨਕ ਗੁਰ ਪ੍ਰਸਾਦੀ ਛੁੱਟੀਐ, ਜੇ ਚਿਤ ਲੱਗੈ ਸੱਚ। ਪੌੜੀ। ਹਰ ਕਾ ਨਾਮ ਅਮੋਲ ਹੈ, ਕਿਉ ਕੀਮਤ ਕੀਜੈ। ਆਪੇ ਸ੍ਰਿਸ਼ਟ ਸਭ ਸਾਜੀਅਨ, ਆਪੇ ਵਰਤੀਜੈ। ਗੁਰਮੁਖ ਸਦਾ ਸਲਾਹੀਐ, ਸਚ ਕੀਮਤ ਕੀਜੈ। ਗੁਰ ਸ਼ਬਦੀ ਕਮਲ ਬਿਗਾਸਿਆ, ਏਵ ਹਰ ਰਸ ਪੀਜੈ। ਆਵਣ ਜਾਣਾ ਠਾਕਿਆ, ਸੁਖ ਸਹਿਜ ਸੁਵੀਜੈ। ਸ਼ਲੋਕ ਮਹਿਲਾ ਪਹਿਲਾ। ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ। ਨਾਨਕ ਲਾਲੋ ਲਾਲ ਹੈ, ਸੱਚੈ ਰਤਾ ਸੱਚ। ਮਹਿਲਾ ਤੀਜਾ। ਸਹਿਜ ਵਨਸਪਤ ਫੁੱਲ ਫਲ, ਭਵਰ ਵਸੈ ਭੈ ਖੰਡ। ਨਾਨਕ ਤਰਵਰ ਏਕ ਹੈ, ਏਕੋ ਫੁੱਲ ਭਿਰੰਗ। ਪੌੜੀ।
ਜੋ ਜਨ ਲੂਝੈ ਮਨੈ ਸਿਉ, ਸੇ ਸੂਰੇ ਪਰਧਾਨਾ। ਹਰ ਸੇਤੀ ਸਦਾ ਮਿਲ ਰਹੈ, ਜਿਨੀ ਆਪ ਪਛਾਨਾ। ਗਿਆਨੀਆਂ ਕਾ ਏ ਮਹਤ ਹੈ, ਮਨ ਮਾਹਿ ਸਮਾਨਾ। ਹਰ ਜੀਉ ਕਾ ਮਹਿਲ ਪਾਇਆ, ਸਚ ਲਾਏ ਧਿਆਨਾ। ਜਿਨ ਗੁਰ ਪ੍ਰਸਾਦੀ ਮਨ ਜੀਤਿਆ, ਜਗ ਤਿਨਹਿ ਜਿਤਾਨਾ। ਸ਼ਲੋਕ ਮਹਿਲਾ ਤੀਜਾ। ਜੋਗੀ ਹੋਵਾਂ ਜਗ ਭਵਾਂ, ਘਰ ਘਰ ਭੀਖਿਆ ਲਿਓ। ਦਰਗਾਹ ਲੇਖਾ ਮੰਗੀਐ, ਕਿਸ ਕਿਸ ਉੱਤਰ ਦਿਓ। ਭਿਖਿਆ ਨਾਮ ਸੰਤੋਖ ਮੜੀ, ਸਦਾ ਸੱਚ ਹੈ ਨਾਲ। ਭੇਖੀ ਹਾਥ ਨ ਲੱਧੀਆ, ਸਭ ਬੱਧੀ ਜਮ ਕਾਲ। ਨਾਨਕ ਗੱਲਾਂ ਝੂਠੀਆਂ, ਸੱਚਾ ਨਾਮ ਸਮਾਲ। ਮਹਿਲਾ ਤੀਜਾ। ਜਿਤ ਦਰ ਲੇਖਾ ਮੰਗੀਐ, ਸੋ ਦਰ ਸੇਵਿਓ ਨਾ ਕੋਏ। ਐਸਾ ਸਤਿਗੁਰ ਲੋੜ ਲੋ, ਜਿਸ ਜੇਵਡ ਅਵਰ ਨਾ ਕੋਇ। ਤਿਸ ਸ਼ਰਣਾਈ ਛੂਟੀਐ, ਲੇਖਾ ਮੰਗੈ ਨਾ ਕੋਇ। ਸੱਚ ਦ੍ਰਿੜਾਏ ਸੱਚ ਦ੍ਰਿੜ, ਸੱਚਾ ਉਹ ਸ਼ਬਦ ਦੇ। ਹਿਰਦੈ ਜਿਸ ਦੇ ਸੱਚ ਹੈ, ਤਨ ਮਨ ਵੀ ਸੱਚਾ ਹੋਏ। ਨਾਨਕ ਸੱਚੇ ਹੁਕਮ ਮੰਨਿਆ, ਸੱਚੀ ਵਡਿਆਈ ਦੇ। ਸੱਚੇ ਮਾਹਿ ਸਮਾਵਸੀ, ਜਿਸਨੂੰ ਨਦਰ ਕਰੇ। ਪੌੜੀ। ਸੂਰੇ ਇਹ ਨਾ ਆਖੀਐ, ਅਹੰਕਾਰ ਮਰੈ ਦੁਖ ਪਾਵੈ। ਅੰਧੇ ਆਪ ਨਾ ਪਛਾਨਣੀ, ਦੂਜੇ ਪਚ ਜਾਵੈ। ਅਤ ਕ੍ਰੋਧ ਸਿਉ ਲੂਝਦੇ, ਅੱਗੇ ਪਿੱਛੇ ਦੁਖ ਪਾਵੈ। ਹਰ ਜੀਉ ਅਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੈ। ਅਹੰਕਾਰ ਮੋਏ ਸੇ ਵਿਗਤੀ ਗਏ, ਨਰ ਜਨਮੈ ਫਿਰ ਆਵੈ। ਸ਼ਲੋਕ ਮਹਿਲਾ ਤੀਜਾ। ਕਾਗੋਂ ਹੋਏ ਨ ਊਜਲਾ, ਲੋਹੇ ਨਾਵ ਨਾ ਪਾਰ। ਪਿਰਮ ਪਦਾਰਥ ਮੰਨ ਲੈ, ਧਨ ਸਵਾਰਨ ਹਾਰ। ਹੁਕਮ ਪਛਾਣੈ ਊਜਲਾ, ਸਿਰ ਕਾਸ਼ਟ ਲੋਹਾ ਪਾਰ। ਤ੍ਰਿਸ਼ਨਾ ਛੋਡੈ ਭੈ ਵਸੈ, ਨਾਨਕ ਕਰਣੀ ਸਾਰ। ਮਹਿਲਾ ਤੀਜਾ। ਮਾਰੂ ਮਾਰਨ ਜੋਗੈ, ਮਾਰ ਨ ਸਕੈ ਗਵਾਰ। ਨਾਨਕ ਜੇ ਇਹ ਮਾਰੀਐ, ਗੁਰ ਸ਼ਬਦੀ ਵਿਚਾਰ। ਇਹ ਮਨ ਮਾਰਿਆ ਨਾ ਮਰੈ, ਜੇ ਲੋਚੈ ਸਭ ਕੋਏ। ਨਾਨਕ ਮਨ ਹੀ ਕੋ ਮਨ ਮਾਰਸੀ, ਜੇ ਸਤਿਗੁਰ ਭੇਟੈ ਸੋਇ।
ਪੌੜੀ। ਦੋਵਾਂ ਤਰਫਾਂ ਉਪਾਇਓਨ, ਵਿੱਚ ਸ਼ਕਤ ਸ਼ਿਵ ਵਾਸਾ। ਸ਼ਕਤੀ ਕਿਨੈ ਨ ਪਾਇਓ, ਫਿਰ ਜਨਮ ਬਿਨਾਸਾ। ਗੁਰ ਸੇਵਿਐ ਸ਼ਾਂਤ ਪਾਈਐ, ਜਪ ਸਾਸ ਗਰਾਸਾ। ਸਿਮਰਤ ਸ਼ਾਸਤ ਸੋਧ ਦੇਖ, ਊਤਮ ਹਰ ਦਾਸਾ। ਨਾਨਕ ਨਾਮ ਬਿਨਾ ਕੋ ਥਿਰ ਨਹੀਂ, ਨਾਮੇ ਬਲ ਜਾਸਾ। ਸ਼ਲੋਕ ਮਹਿਲਾ ਤੀਜਾ। ਹੋਵਾਂ ਪੰਡਿਤ ਜੋਤਕੀ, ਵੇਦ ਪੜ੍ਹਾਂ ਮੁਖ ਚਾਰ। ਨਵ ਖੰਡ ਮਧੇ ਪੂਜੀਆਂ, ਆਪਣਾ ਚੱਜ ਵਿਚਾਰ। ਮਤ ਸੱਚਾ ਅੱਖਰ ਭੁੱਲ ਜਾਏ, ਚੌਂਕੈ ਭਿੱਟੈ ਨਾ ਕੋਏ। ਝੂਠੇ ਚੌਂਕੇ ਨਾਨਕਾ, ਸੱਚਾ ਏਕੋ ਸੋਏ। ਮਹਿਲਾ ਤੀਜਾ। ਆਪ ਉਪਾਏ ਕਰੇ ਆਪ, ਆਪੇ ਨਦਰ ਕਰੇ। ਆਪੇ ਦੇ ਵਡਿਆਈਆਂ, ਕਹੋ ਨਾਨਕ ਸੱਚਾ ਸੋਏ। ਪੌੜੀ। ਕੰਟਕ ਕਾਲ ਏਕ ਹੈ, ਹੋਰ ਕੰਟਕ ਨਾ ਸੂਝੈ। ਅਥਰਿਓ ਜਗ ਮੈਂ ਵਰਤਦਾ, ਪਾਪੀ ਸਿਉ ਲੂਝੈ। ਗੁਰ ਸ਼ਬਦੀ ਹਰ ਭੇਦੀਐ, ਹਰ ਜਪ ਹਰ ਬੂਝੈ। ਸੋ ਹਰ ਸ਼ਰਣਾਈ ਛੁੱਟੀਐ, ਜੋ ਮਨ ਸਿਉ ਜੂਝੈ। ਮਨ ਵਿਚਾਰ ਹਰ ਜਪ ਕਰੇ, ਹਰ ਦਰਗਾਹ ਸੀਝੈ। ਸ਼ਲੋਕ ਮਹਿਲਾ ਪਹਿਲਾ। ਹੁਕਮ ਰਜ਼ਾਈ ਸਾਖਤੀ, ਦਰਗਾਹ ਸੱਚ ਕਬੂਲ। ਸਾਹਿਬ ਲੇਖਾ ਮੰਗਸੀ, ਦੁਨੀਆ ਦੇਖ ਨਾ ਭੂਲ। ਦਿਲ ਦਰਵਾਨੀ ਜੋ ਕਰੇ, ਦਰਵੇਸ਼ੀ ਦਿਲ ਰਾਸ। ਇਸ਼ਕ ਮੁਹੱਬਤ ਨਾਨਕਾ, ਲੇਖਾ ਕਰਤੇ ਪਾਸ। ਮਹਿਲਾ ਪਹਿਲਾ। ਅਲਗੋ ਜੋਏ ਮਧੂਕੜੋ, ਸਾਰੰਗ ਪਾਣ ਸਬਾਏ। ਹੀਰਾ ਹੀਰਾ ਬੇਧਿਆ, ਨਾਨਕ ਕੰਠ ਸੁਭਾਏ। ਪੌੜੀ। ਮਨਮੁਖ ਕਾਲ ਵਿਆਪਦਾ, ਮੋਹ ਮਾਇਆ ਲਾਗੇ। ਖਿਨ ਮੈਂ ਮਾਰ ਪਛਾੜਸੀ, ਪਾਏ ਦੂਜੈ ਠਾਗੇ। ਫਿਰ ਵੇਲਾ ਹੱਥ ਨ ਆਵਈ, ਜਮ ਕਾ ਡੰਡ ਲਾਗੇ। ਤਿਨ ਜਮ ਡੰਡ ਨਾ ਲੱਗਈ, ਜੋ ਹਰ ਲਿਵ ਜਾਗੇ। ਸਭ ਤੇਰੀ ਤੁਧ ਛਡਾਵਣੀ, ਸਭ ਤੁਧੈ ਲਾਗੇ।